ਆਉਣ ਵਾਲੇ ਸਮੇਂ ਦੇ ਵਿੱਚ A I ਕਿੱਦਾਂ ਸਾਡੇ ਇਨਸਾਨੀ ਜੀਵਨ ਦੇ ਉੱਤੇ ਪ੍ਰਭਾਵ ਪਾਊਗਾ ਤੇ ਜਿਹੜੀਆਂ ਚੀਜ਼ਾਂ ਦਿਖਾਈਆਂ ਗਈਆਂ ਨੇ ਬਲੈਕ ਮਿਰਰ ਦੇ ਵਿੱਚ, ਕਿਸੇ ਟਾਈਮ ਉਹ ਸੱਚ ਹੋ ਜਾਣਗੀਆਂ। ਲਓ ਵੀ, ਬਲੈਕ ਮਿਰਰ ਦਾ ਸੱਤਵਾਂ ਸੀਜ਼ਨ ਰਿਲੀਜ਼ ਹੋ ਚੁੱਕਿਆ Netflix ਦੇ ਉੱਤੇ। ਪਿਛਲੇ ਹਫਤੇ ਇਹ ਚੀਜ਼ ਹੋਈ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ। ਤੇ ਅੱਜ ਦੇ ਟਾਈਮ ਦੇ ਵਿੱਚ A I ਆ ਚੁੱਕਿਆ, ਸਾਨੂੰ ਪਤਾ ਦੋ ਹਜ਼ਾਰ ਪੱਚੀ ਚੱਲ ਰਿਹਾ ਤੇ A I ਦਾ ਬੋਲਬਾਲਾ ਹੋ ਚੁੱਕਿਆ। ਆਉਣ ਵਾਲੇ ਸਮੇਂ ਦੇ ਵਿੱਚ A I ਕਿੱਦਾਂ ਸਾਡੇ ਇਨਸਾਨੀ ਜੀਵਨ ਦੇ ਉੱਤੇ ਪ੍ਰਭਾਵ ਪਾਊਗਾ ਤੇ ਜਿਹੜੀਆਂ ਚੀਜ਼ਾਂ ਦਿਖਾਈਆਂ ਗਈਆਂ ਨੇ ਬਲੈਕ ਮਿਰਰ ਦੇ ਵਿੱਚ, ਕਿਸੇ ਟਾਈਮ ਉਹ ਸੱਚ ਹੋ ਜਾਣਗੀਆਂ। ਬੇਸ਼ੱਕ ਸਾਡੇ ਜਵਾਕਾਂ ਦੀ ਵਾਰ ਨੂੰ ਹੋਣ, ਬੇਸ਼ੱਕ ਉਸ ਤੋਂ ਪਹਿਲਾਂ ਹੋ ਜਾਣ, ਆਉਣ ਵਾਲੇ ਪੰਜ, ਦਸ, ਪੰਦਰਾਂ ਸਾਲਾਂ ਦੇ ਵਿੱਚ ਇਹ ਚੀਜ਼ਾਂ ਅਸੀਂ ਆਮ ਹੁੰਦੀਆਂ ਦੁਨੀਆ ਦੇ ਵਿੱਚ ਦੇਖਾਂਗੇ। ਸੋ ਜੇ ਤੁਸੀਂ ਵੀ ਜਾਣਨਾ ਚਾਹੁੰਦੇ ਹੋ ਕਿ A I ਤੁਹਾਡੇ ਲਈ ਖਤਰਨਾਕ ਹੋ ਸਕਦਾ ਹੈ ਜਾਂ ਤੁਹਾਡੇ ਪੱਖ ਦੇ ਵਿੱਚ ਭੁਗਤੂਗਾ ਜਾਂ ਸਾਡੀਆਂ ਜ਼ਿੰਦਗੀਆਂ ਕਿਵੇਂ ਚੇਂਜ ਹੋਣਗੀਆਂ, ਡਾਇਰੈਕਟਰਸ ਨੇ ਬਹੁਤ ਚੰਗੇ ਤਰੀਕੇ ਨਾਲ ਦਿਖਾਇਆ ਹੈ। ਬ੍ਰਿਟਿਸ਼ ਸੀਰੀਜ਼ ਆ, ਪ੍ਰੋਪਰ ਆਥੈਂਟਿਕ ਬ੍ਰਿਟਿਸ਼ ਡਾਇਰੈਕਟਰਸ ਵੱਲੋਂ ਤੇ ਰਾਈਟਰਸ ਵੱਲੋਂ ਲਿਖੀ ਗਈ ਤੇ ਡਾਇਰੈਕਟ ਕੀਤੀ ਗਈ ਆ। ਬਲੈਕ ਮਿਰਰ ਦੇ ਸਾਰੇ ਹੀ ਸੀਜ਼ਨ ਤੇ ਸਾਰੇ ਹੀ ਐਪੀਸੋਡ ਬਾਕਮਾਲ ਨੇ। ਇਹ ਜਿਹੜੀ ਸੀਰੀਜ਼ ਆ, ਇਹਦਾ ਕੋਈ ਵੀ ਐਪੀਸੋਡ ਇੱਕ ਦੂਜੇ ਨਾਲ ਮੇਲ ਨਹੀਂ ਖਾਂਦਾ। ਜੇ ਇੱਕ ਸੀਜ਼ਨ ਦੇ ਵਿੱਚ ਪੰਜ ਜਾਂ ਦਸ ਐਪੀਸੋਡ ਨੇ ਤਾਂ ਉਹ ਡਿਫਰੈਂਟ ਡਿਫਰੈਂਟ ਕਹਾਣੀਆਂ ਨੇ। ਬੜੇ ਖੂਬਸੂਰਤ ਤੇ ਬੜੇ ਹੀ ਦਿਲ ਖਿੱਚਵੇਂ ਅੰਦਾਜ਼ ਦੇ ਵਿੱਚ, ਬੜੇ ਹੀ ਰੋਮਾਂਚਕ ਤਰੀਕੇ ਨਾਲ ਉਹ ਕਹਾਣੀਆਂ ਕਹੀਆਂ ਗਈਆਂ ਨੇ। ਸੋ ਜਿਨ੍ਹਾਂ ਨੇ ਉਹ ਸੀਜ਼ਨ ਨਹੀਂ ਦੇਖੇ, ਜਿਨ੍ਹਾਂ ਨੇ ਉਹ ਬਲੈਕ ਮਿਰਰ ਸੀਰੀਜ਼ ਨਹੀਂ ਦੇਖੀ, ਮੈਂ ਉਹਨਾਂ ਨੂੰ ਖਾਸ ਤੌਰ ਤੇ ਇਹੀ ਅਪੀਲ ਕਰਦਾ ਕਿ ਜਰੂਰ ਦੇਖਿਓ ਜਦੋਂ ਵੀ ਤੁਹਾਡਾ ਫ੍ਰੀ ਟਾਈਮ ਲੱਗੇ। ਵੈਸੇ ਆਪਾਂ ਆਪਣੇ ਚੈਨਲ ਦੇ ਉੱਤੇ ਕਦੇ ਵੈਬ ਸੀਰੀਜ਼ ਜਾਂ ਫਿਲਮਾਂ ਰੈਕਮੈਂਡ ਨਹੀਂ ਕਰਦੇ, ਬਟ ਮੈਂ ਖਾਸ ਤੌਰ ਤੇ ਅਪੀਲ ਕਰਦਾ ਕਿ ਇਹ ਬਹੁਤ ਇੰਪੋਰਟੈਂਟ ਚੀਜ਼ ਆ, ਤੁਸੀਂ ਦੇਖਿਓ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਸੋ A I ਸਾਡੇ ਲਈ ਕਿੰਨਾ ਇੰਪੋਰਟੈਂਟ ਹੁੰਦਾ ਜਾ ਰਿਹਾ ਸਾਡੀ ਲਾਈਫ ਦੇ ਵਿੱਚ। A I ਨੂੰ ਸਿੱਖਣਾ ਵੀ ਸ਼ੁਰੂ ਕਰੋ, ਵਰਤਣਾ ਵੀ ਸ਼ੁਰੂ ਕਰੋ, ਆਪਣੇ ਫਾਇਦੇ ਲਈ ਵਰਤੋ ਜਾਂ ਆਪਣੀਆਂ ਨੌਕਰੀਆਂ ਲੈਣ ਲਈ ਉਸ ਚੀਜ਼ ਨੂੰ ਵਰਤੋ ਤਾਂ ਕਿ ਤੁਹਾਡੀ ਲਾਈਫ ਚੰਗੇ ਪਾਸੇ ਨੂੰ ਜਾ ਸਕੇ। ਹੋਰ ਇਹੋ ਜਿਹੀ ਇਨਫੋਰਮੇਸ਼ਨ ਵਾਲੀਆਂ ਵੀਡੀਓਜ਼ ਵਾਸਤੇ Gabhru in U K ਨੂੰ ਫੋਲੋ ਕਰਨਾ ਨਾ ਭੁੱਲਿਓ। ਧੰਨਵਾਦ ਜੀ।